ਜੀ ਪ੍ਰਧਾਨ ਜੀ।
ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਕੀ ਜੈ। ਅੱਜ ਬਰਾਬਰ ਰੋਡ ਤੇ ਲక్ష్ਮੀ ਨਾਰਾਇਣ ਮੰਦਿਰ ਦੇ ਵਿੱਚ ਸਿਟੀ ਪ੍ਰੈਜ਼ੀਡੈਂਟ ਸ਼੍ਰੀ ਰਮੇਸ਼ ਕਾਲੀ ਜੀ ਨੇ ਉਹਨਾਂ ਲੋਕਾਂ ਨੂੰ ਬੁਲਾਇਆ ਜਿਨ੍ਹਾਂ ਨੇ ਕਿ ਸ਼ੋਭਾ ਯਾਤਰਾ ਸੱਤ ਅਪ੍ਰੈਲ ਦੇ ਦਿਨ ਵੱਖ-ਵੱਖ ਥਾਵਾਂ ਦੇ ਉੱਤੇ ਸ਼ਹਿਰ ਵਿੱਚ ਲੰਗਰ ਤੇ ਸਟਾਲ ਲਾਏ ਸੀ। ਉਹਨਾਂ ਦੀ ਹੌਸਲਾ ਅਫਜ਼ਾਈ ਵਾਸਤੇ, ਉਹਨਾਂ ਨੂੰ ਸਨਮਾਨਿਤ ਕਰਨ ਵਾਸਤੇ ਤੇ ਉਹਨਾਂ ਦਾ ਧੰਨਵਾਦ ਕਰਨ ਵਾਸਤੇ ਅੱਜ ਇੱਥੇ ਮੀਟਿੰਗ ਰੱਖੀ ਗਈ ਸੀ, ਜਿਹੜੀ ਕਿ ਬਹੁਤ ਹੀ ਸਫਲ ਮੀਟਿੰਗ, ਲਗਭਗ ਪੰਜਾਹ ਸੱਠ ਜੀ ਆਏ ਸੀਗੇ ਵੱਖ-ਵੱਖ ਏਰੀਆ ਤੋਂ, ਔਰ ਉਹਨਾਂ ਨੂੰ ਸਾਰਿਆਂ ਨੂੰ ਹਾਰ ਪਾ ਕੇ, ਬਾਬਾ ਜੀ ਦਾ ਸਰੂਪ ਦੇ ਕੇ ਸ਼੍ਰੀ ਗੁਰੂ ਨਾਭਾ ਦਾਸ ਜੀ ਦਾ, ਤੇ ਉਹਨਾਂ ਦੀ ਪ੍ਰਸ਼ੰਸਾ ਕੀਤੀ ਗਈ ਆ ਕਿ ਆਪਣੇ ਗੁਰੂ ਦੀ ਤੁਹਾਂ ਸੇਵਾ ਕੀਤੀ ਆ, ਗੁਰੂ ਮਹਾਰਾਜ ਤੁਹਾਨੂੰ ਵੱਧ ਤੋਂ ਵੱਧ ਤਰੱਕੀ ਬਖਸ਼ੇ, ਦਿਨ ਰਾਤ ਕਰਕੇ ਤੁਹਾਡੇ ਕਾਰੋਬਾਰ ਵਿੱਚ ਬਰਕਤ ਵਾਧਾ ਪਵੇ। ਔਰ ਇਸੇ ਤਰ੍ਹਾਂ ਹੀ ਅੱਜ ਇੱਥੇ ਸੁਣਨ ਚ ਆਇਆ, ਕੋਈ ਕਹਿੰਦਾ ਸਾਡੇ ਕੋਲ ਦਸ ਹਜ਼ਾਰ ਰੁਪਇਆ ਬਚ ਗਿਆ, ਕੋਈ ਕਹਿੰਦਾ ਪੰਜ ਹਜ਼ਾਰ ਬਚ ਗਿਆ, ਕੋਈ ਦੇਖੋ ਬਾਬਾ ਜੀ ਦਾ ਕੰਮ ਦੇ ਵਿੱਚ ਕਦੀ ਕਿਤੇ ਕੋਈ ਥੋੜ ਨਹੀਂ ਆਈ, ਸਿਰਫ ਚੱਲਣ ਦੀ ਗੱਲ ਹੈ। ਸੋ ਅਸੀਂ ਸਾਰੇ ਹੀ ਅੱਜ ਸੁਰਿੰਦਰਪਾਲ ਜੀ ਕੈਸ਼ੀਅਰ ਸਾਹਿਬ, ਸ਼੍ਰੀ ਰਮੇਸ਼ ਬੱਬਲੀ ਜੀ, ਮਹਿੰਦਰਪਾਲ ਕਲੋਤਰਾ ਜੀ, ਕਾਠਾ ਸਾਹਿਬ, ਮੈਂ ਚੇਅਰਮੈਨ ਸਾਹਿਬ ਆਰ ਕੇ ਜੀ, ਦੇਵਰਾਜ ਜੀ, ਇੱਧਰ ਰਮੇਸ਼ ਕਾਲੀ ਜੀ, ਬੱਗਾ ਜੀ, ਨਰਾਇਣ ਦਾਸ ਜੀ, ਇਸਲਾਮਾਬਾਦ ਮੁਹੱਲੇ ਤੋਂ, ਮੰਡੀ ਤੋਂ ਕਾਫੀ ਜੀ ਇੱਥੇ ਆਏ ਨੇ, ਕੇਵਲ ਜੀ, ਬੰਟੀ ਜੀ, ਇਹਨਾਂ ਸਾਰਿਆਂ ਨੇ ਹੀ ਦਿਨ ਇਹ ਬੰਟੀ ਜੀ ਤਾਂ ਦੱਸ ਰਹੇ ਮੰਡੀ ਵਾਲੇ ਵੀ ਇਸ ਸਿਰਫ ਤਿੰਨਾਂ ਦਿਨਾਂ 'ਚ ਪੰਦਰਾਂ ਹਜ਼ਾਰ ਰੁਪਇਆ ਇਕੱਠਾ ਕਰ ਲਿਆ ਔਰ ਦੋ ਦਿਨ ਪ੍ਰੋਗਰਾਮ ਬਣਾਇਆ, ਇੱਕ ਸੱਤ ਅਪ੍ਰੈਲ ਦੀ ਸ਼ੋਭਾ ਯਾਤਰਾ ਰਾਮਨੌਮੀ 'ਚ ਵੀ ਔਰ ਅੱਠ ਅਪ੍ਰੈਲ ਨੂੰ ਸ਼੍ਰੀ ਗੁਰੂ ਨਾਭਾ ਦਾਸ ਜੀ ਦਾ ਖੁਸ਼ੀ ਨਾਲ ਮੁਹੱਲੇ ਦੇ ਵਿੱਚ ਕੇਕ ਕੱਟ ਕੇ ਸਾਰਿਆਂ ਨੂੰ ਚਾਹ ਪਾਣੀ ਦੇ ਲੰਗਰ ਲਾਇਆ। ਸ਼੍ਰੀ ਗੁਰੂ ਮਹਾਰਾਜ ਦੀ ਬਰਕਤ ਵਾਧਾ ਇਹਨਾਂ ਦਾ ਪਾਇਆ ਪੰਦਰਾਂ ਹਜ਼ਾਰ ਦੇ ਵਿੱਚ ਹੀ।
ਸੋ ਇਹਨਾਂ ਬੱਚਿਆਂ ਨੇ, ਕੋਈ ਕਹਿੰਦਾ ਮੈਂ ਗਿਆਰਾਂ ਸੌ ਇੱਕ ਰੁਪਈਆ ਪਾਇਆ ਨਾਲ, ਇਹ ਸ਼ਗਨਾਂ ਦੇ ਕੰਮ ਹੁੰਦੇ ਆ। ਸੋ ਬੜੀ ਖੁਸ਼ੀ ਨਾਲ ਸਭ ਨੇ ਕੀਤਾ। ਮੈਂ ਇੱਕ ਵਾਰੀ ਫੇਰ ਇਹਨਾਂ ਸਾਰਾ ਹੀ ਗੁਰਦਾਸਪੁਰ ਵਿੱਚ ਜਿਹਨਾਂ ਜਿਹਨਾਂ ਦਾ ਸਟਾਲ ਲਾਏ ਆ, ਉਹਨਾਂ ਸਭ ਦਾ ਹੀ ਬਹੁਤ ਬਹੁਤ ਧੰਨਵਾਦੀ ਹਾਂ। ਸਾਡੀ ਕਮੇਟੀ ਵੱਲੋਂ ਅਸੀਂ ਬਹੁਤ ਉਹਨਾਂ ਦੇ ਆਭਾਰੀ ਹਾਂ, ਜਿਨ੍ਹਾਂ ਨੇ ਕਿ ਇਹ ਕੰਮ ਕਰਕੇ ਸ਼੍ਰੀ ਗੁਰੂ ਨਾਭਾ ਦਾਸ ਦੀ ਸ਼ੋਭਾ ਯਾਤਰਾ ਨੂੰ ਸਫਲ ਬਣਾਉਣ ਦੇ ਵਿੱਚ ਤੇ ਉਹਦੀ ਪ੍ਰਸ਼ੰਸਾ ਕਰਨ ਦੇ ਵਿੱਚ, ਕਿਉਂਕਿ ਇਲਾਕੇ ਦੇ ਵਿੱਚ ਇਸ ਗੱਲ ਦੀ ਜਾਂਦੀ ਹੈ ਸ਼ੋਭਾ ਕਿ ਬਈ ਸ਼ਹਿਰ ਦੇ ਵਿੱਚ ਤੇ ਇੰਨੇ ਕੁ ਲੰਗਰ ਲੱਗੇ ਸੀ ਸੱਤ ਅਪ੍ਰੈਲ ਨੂੰ ਕਿ ਜਿਹੜੀ ਸੌ ਡੇਢ ਸੌ ਟਰਾਲੀ ਆਈ ਸੀ, ਉਹਨਾਂ ਨੇ ਖਾਧਾ ਤੇ ਜਿੰਨਾ ਖਾਧਾ ਝੋਲੇ ਭਰ ਭਰ ਕੇ ਘਰਾਂ ਨੂੰ ਵੀ ਖੜੇ ਆ। ਸੋ ਇਹ ਸਾਰੀ ਇਹ ਤੁਹਾਡੀ ਕਰਾਮਾਤ ਹੈ, ਗੁਰੂ ਨਾਭਾ ਦਾਸ ਜੀ ਦਾ ਤੁਹਾਡੇ ਤੇ ਆਸ਼ੀਰਵਾਦ ਹੈ, ਕਿਸੇ ਚੀਜ਼ ਦੀ ਕਮੀ ਨਹੀਂ ਆਈ। ਇਹਨਾਂ ਸ਼ਬਦਾਂ ਨਾਲ ਮੈਂ ਗੁਰੂ ਜੀ ਦਾ ਵੀ ਧੰਨਵਾਦ ਕਰਾਂਗਾ ਤੇ ਆਪਣੇ ਭੈਣ ਭਰਾਵਾਂ ਦਾ ਵੀ, ਜਿਨ੍ਹਾਂ ਨੇ ਸ਼ੋਭਾ ਯਾਤਰਾ 'ਚ ਹਿੱਸਾ ਪਾ ਕੇ ਲੰਗਰ ਲਾਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ।
ਦਾਸ ਮਹਾਰਾਜ ਕੀ ਜੈ। ਅੱਜ ਦੀ ਇੱਕ ਵਿਸ਼ੇਸ਼ ਮੀਟਿੰਗ, ਧੰਨਵਾਦ ਮੀਟਿੰਗ ਲక్ష్ਮੀ ਨਾਰਾਇਣ ਮੰਦਿਰ ਵਿੱਚ ਬੁਲਾਈ ਗਈ ਹੈ, ਜਿਸ ਵਿੱਚ ਸਾਡੀ ਸਮੁੱਚੀ ਪੰਜਾਬ ਦੀ ਟੀਮ ਅਤੇ ਵੱਖ-ਵੱਖ ਅ, ਸਾਡੇ ਕੋਨਿਆਂ ਤੋਂ ਅ, ਸਾਡੇ ਨੁਮਾਇੰਦੇ ਆ ਜਿੱਥੇ ਸ਼ਹਿਰ ਦੇ ਵਿੱਚ ਪਹੁੰਚੇ ਨੇ, ਜਿਹਨਾਂ ਲੋਕਾਂ ਨੇ ਸਟਾਲ ਲਾਏ ਸੀ। ਇਸ ਵਾਰ ਤਕਰੀਬਨ ਚੁਤਾਲੀ ਸਟਾਲ ਸਾਡੇ ਸ਼ਹਿਰ ਦੇ ਵਿੱਚ ਵੱਖ-ਵੱਖ ਸੰਸਥਾਵਾਂ ਨੇ, ਬਰਾਦਰੀ ਦੇ ਨੁਮਾਇੰਦੇ ਨੇ ਲਾਏ। ਅਸੀਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਤੇ ਜਿਹਨਾਂ ਨੂੰ ਇੰਨੀ ਮਿਹਨਤ ਕਰਕੇ ਇੰਨੀ ਅ, ਵੱਡੀ ਤਾਦਾਦ ਵਿੱਚ ਜਿਹੜੀ ਇਹ ਸੰਗਤਾਂ ਨੂੰ ਸਾਂਭਿਆ, ਉਹਨਾਂ ਦਾ ਆਓ ਭਗਤ ਕੀਤੀ, ਉਹਨਾਂ ਦਾ ਅ, ਜਿਹੜਾ ਖਾਣ ਪੀਣ ਦਾ ਇੰਤਜ਼ਾਮ ਕੀਤਾ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ, ਖਾਸ ਕਰ ਅ, ਅ, ਨਰੈਣ ਦਾਸ ਜੀ ਜਿਹੜੇ ਵਾਈਸ ਪ੍ਰਧਾਨ ਨੇ, ਅ, ਕੇਵਲ ਜੀ ਨੇ, ਹੋਰ ਸਾਡੀ ਸਮੁੱਚੀ ਪੰਜਾਬ ਦੀ ਬੰਟੀ ਜੀ ਨੇ, ਆਪਣੇ ਰਵੀ ਜੀ ਨੇ, ਪ੍ਰੇਮਪਾਲ ਕਾਠਾ ਜੀ ਨੇ, ਅ, ਸ਼ਿਵ ਕੁਮਾਰ ਜੀ ਨੇ, ਰਵੀ ਕੁਮਾਰ ਜੀ ਨੇ, ਹੋਰ ਅ, ਅਸ਼ੋਕ ਕੁਮਾਰ ਜੀ ਨੇ, ਕਿਸ਼ਨ ਕੁਮਾਰ ਜੀ ਨੇ, ਹੋਰ ਬਹੁਤ ਸਾਰੇ ਜਿਹੜੇ ਐਲ ਕੇ ਪ੍ਰਿੰਟਰ, ਹੋਰ ਬਹੁਤ ਸਾਰੇ ਜਿਹੜੇ ਨਾਮ ਮੈਂ ਨਹੀਂ ਲੈ ਸਕਿਆ, ਰਮੇਸ਼ ਬੱਬਰੀ ਜੀ ਆ, ਅ, ਮਹਿੰਦਰਪਾਲ ਕਲੋਤਰਾ ਸਾਹਿਬ ਜਿਹੜੇ ਸਰਪ੍ਰਸਤ ਚੇਅਰਮੈਨ ਸਾਹਿਬ ਨੇ, ਅ, ਚੌਧਰੀ ਯੁੱਧਵੀਰ ਸਿੰਘ ਆਰ ਕੇ ਟਰੇਡਰ, ਦੇਵਰਾਜ ਜੀ, ਸਮੁੱਚੀ ਟੀਮ, ਮੈਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਸਾਡੀ ਬਰਾਦਰੀ ਨੂੰ ਇਹਨਾਂ ਨੇ ਬਹੁਤ ਵਧੀਆ ਯੋਗਦਾਨ ਪਾ ਕੇ ਸਾਡੇ ਸਮਾਜ ਨੂੰ ਉੱਚਾ ਚੁੱਕਣ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਧੰਨਵਾਦੀ ਹਾਂ ਸਾਰੀ ਸੰਗਤ ਦਾ ਔਰ ਜਿਨ੍ਹਾਂ ਨੇ ਇੱਥੇ ਵੱਡੀ ਸ਼ਮੂਲੀਅਤ ਕਰਕੇ ਅੱਜ ਇੱਕ ਨਵਾਂ ਉਪਰਾਲਾ ਉਪਰਾਲਾ ਸ਼ੁਰੂ ਕੀਤਾ ਹੈ। ਆਉਣ ਵਾਲੇ ਸਮੇਂ ਦੇ ਹੋਰ ਸ਼ੋਭਾ ਯਾਤਰਾ ਦਾ ਆਗਾਜ਼ ਵੱਡੀ ਪੱਧਰ ਤੇ ਕਰਨ ਜਾ ਰਹੇ ਹਾਂ, ਤੁਹਾਡੇ ਸਹਿਯੋਗ ਦੇ ਨਾਲ ਅ, ਹੋਵੇਗਾ, ਤਾਂ ਕਿ ਇਸ ਵਾਰ ਚੁਤਾਲੀ ਲੱਗੇ, ਅਗਲੀ ਵਾਰੀ ਪੰਜਾਹ ਦੇ ਤਕਰੀਬਨ ਸਟਾਲ ਲੱਗਣਗੇ, ਤਾਂ ਕਿ ਹੋਰ ਕੋਈ ਮੁਸ਼ਕਲ ਜਿਹੜੀ ਹੈ ਰਹਿ ਚੁੱਕੀ ਆ, ਅਸੀਂ ਅ, ਲੋਕਾਂ ਕੋਲ ਮਾਫੀ ਮੰਗਣੇ, ਜਿਹੜੀ ਕੋਈ ਪ੍ਰੋਬਲਮ ਕਿਸੇ ਨੂੰ ਆਈ ਆ, ਅਸੀਂ ਉਹਦਾ ਅ, ਖਿਮਾ ਦੇ ਜਾਚਕ ਹਾਂ। ਜੇ ਕੋਈ ਕਮੀ ਪੇਸ਼ੀ ਰਹਿ ਗਈ, ਆਉਣ ਵਾਲੇ ਸਮੇਂ 'ਚ ਅਸੀਂ ਦੂਰ ਕਰਾਂਗੇ। ਗੋਸਵਾਮੀ ਗੁਰੂ ਨਾਭਾ ਦਾਸ ਮਹਾਰਾਜ ਕੀ
ਜੈ। ਜੀ ਸਰ। ਸਰ, ਅੱਜ ਜਿਹੜੀ ਮੀਟਿੰਗ ਰੱਖੀ ਗਈ ਹੈ, ਇਸ ਮੀਟਿੰਗ ਦਾ ਮੁੱਖ ਏਜੰਡਾ ਕੀ ਹੈਗਾ?
ਅੱਜ ਦਾ ਮੁੱਖ ਏਜੰਡਾ ਜਿਹੜੀ ਸੱਤ ਅਪ੍ਰੈਲ ਨੂੰ ਸਾਡੇ ਬਾਬਾ ਜੀ ਦੀ, ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਦੀ ਜਿਹੜੀ ਸ਼ੋਭਾ ਯਾਤਰਾ ਕੱਢੀ ਗਈ ਸੀ, ਉਹ ਬਹੁਤ ਹੀ ਸੁਚੱਜੇ ਢੰਗ ਨਾਲ ਪੂਰੇ ਸ਼ਹਿਰ ਦੇ ਵਿੱਚ ਸਾਰੇ ਸ਼ਹਿਰ ਵਾਸੀਆਂ ਨੇ ਉਹਦੇ ਵਿੱਚ ਯੋਗਦਾਨ ਪਾਇਆ ਔਰ ਉਹਦੇ ਵਿੱਚ ਸਾਡੇ ਜਿਹੜੇ ਅਹੁਦੇਦਾਰ ਸੀ ਸ਼ਹਿਰੀ ਕਮੇਟੀ ਦੇ, ਜਿਹਦੇ ਵਿੱਚ ਰਮੇਸ਼ ਕਾਲੀ ਜੀ ਪ੍ਰਧਾਨ ਸੀ ਔਰ ਇਹਦੀ ਸਮੁੱਚੀ ਟੀਮ ਨੇ ਮੈਕਸੀਮਮ ਇਹਦੇ ਵਿੱਚ ਯੋਗਦਾਨ ਸੀ। ਅੱਜ ਜਿਹੜੀ ਆ ਸਾਰੀਆਂ ਉਹਨਾਂ ਦੀਆਂ ਜਿਹੜੀਆਂ ਟੀਮਾਂ ਸੀ ਵੱਖ-ਵੱਖ, ਜਿਹੜੀਆਂ ਮੰਡੀ ਵਾਲੇ, ਇਸਲਾਮਾਬਾਦ ਵਾਲੇ ਜਾਂ ਇਹ ਜਿਹੜੇ ਬਰਹਾਮਪੁਰ ਰੋਡ, ਇਹਨਾਂ ਸਾਰਿਆਂ ਨੂੰ ਇੱਕ ਥਾਂ ਤੇ ਸਾਡੇ ਪ੍ਰਧਾਨ ਜੀ ਨੇ ਇਕੱਠੇ ਕਰਕੇ ਅੱਜ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ, ਕਿਉਂਕਿ ਇਹਨਾਂ ਨੇ ਦਿਨ ਰਾਤ ਇੱਕ ਕਰਕੇ ਸਾਰੀ ਸ਼ੋਭਾ ਯਾਤਰਾ ਐਡੀ ਵੱਡੀ ਸੀ, ਉਹਦੇ ਵਿੱਚ ਇਹਨਾਂ ਦਾ ਬਹੁਤ ਜ਼ਿਆਦਾ ਇਹਨਾਂ ਦਾ ਕੰਟਰੀਬਿਊਸ਼ਨ ਸੀ। ਸੋ ਅੱਜ ਪੰਜਾਬ ਦੀ ਜਿਹੜੀ ਕਮੇਟੀ ਹੈ, ਮੈਂ ਬਤੌਰ ਇੱਕ ਚੇਅਰਮੈਨ ਦੇ ਨਾਤੇ ਇਹਨਾਂ ਮੈਨੂੰ ਬੁਲਾਇਆ ਔਰ ਅਸੀਂ ਬੜਾ ਅੱਜ ਮਾਣ ਮਹਿਸੂਸ ਕਰਦੇ ਹਾਂ ਕਿ ਅਸੀਂ ਇਹ ਜਿਹੜੀਆਂ ਆਪਣੀਆਂ ਕਮੇਟੀਆਂ ਨੇ ਇਹਨਾਂ ਨੂੰ ਅੱਜ ਸਨਮਾਨਿਤ ਕੀਤਾ ਤੇ ਅਸੀਂ ਉਮੀਦ ਕਰਦੇ ਹਾਂ ਕਿ ਸਾਰੇ ਜਿਹੜੇ ਸ਼ਹਿਰ ਵਾਸੀ ਨੇ, ਜਿਹੜਾ ਸਾਡੀ ਇਹ ਰੀੜ੍ਹ ਦੀ ਹੱਡੀ ਨੇ, ਕਿਉਂਕਿ ਜਦੋਂ ਇਹ ਚੱਲਦੀ ਹੈ ਸਾਡੀ ਸ਼ੋਭਾ ਯਾਤਰਾ, ਇਹ ਪਿੰਡ ਹੱਲੇ ਤੋਂ ਚੱਲਦੀ ਹੈ, ਕਿਉਂਕਿ ਉਹ ਸਾਡਾ ਬਰਾਦਰੀ ਦਾ ਇੱਕ ਮੱਕਾ ਮਦੀਨਾ, ਤੇ ਉਹ ਚੱਲਦੀ ਹੋਈ ਜਦੋਂ ਸ਼ਹਿਰ ਦੇ ਵਿੱਚ ਘੁੰਮਦੀ ਆ ਔਰ ਇਹ ਜਿਹੜੇ ਸ਼ਹਿਰ ਦੀ ਕਮੇਟੀ ਆ, ਇਹ ਬਹੁਤ ਹੀ ਉਤਸ਼ਾਹ ਨਾਲ ਇਹ ਜਿਹੜੀ ਸਾਡੀ ਇਹ ਹੌਸਲਾ ਅਫਜ਼ਾਈ ਕਰਦੀ ਆ, ਜਿਹਦੇ ਵਿੱਚ ਤਕਰੀਬਨ ਸੌ ਦੇ ਕਰੀਬ ਟਰਾਲੀਆਂ ਸੀ ਔਰ ਐਡਾ ਵੱਡਾ ਇਹਨਾਂ ਦਾ ਯੋਗਦਾਨ ਹੁੰਦਾ। ਇਹ ਅਸੀਂ ਇਹਨਾਂ ਨੂੰ ਅੱਜ ਅਸੀਂ ਸਨਮਾਨਿਤ ਕੀਤਾ ਔਰ ਤਾਂ ਜੋ ਸਾਡੇ ਹੋਰ ਵੀ ਜਿਹੜੇ ਅੱਗੋਂ ਬੱਚੇ ਨੇ ਉਹ ਵੱਧ ਚੜ੍ਹ ਕੇ ਹਿੱਸਾ ਲੈਣ। ਸੋ ਅੱਜ ਮੈਂ ਇਹ ਜਿਹੜੀ ਗੁਰਦਾਸਪੁਰ ਦੀ ਟੀਮ ਹੈ, ਇਹ ਅੱਜ ਵਧਾਈ ਦੀ ਪਾਤਰ ਆ, ਕਿਉਂਕਿ ਅਸੀਂ ਤਾਂ ਹੀ ਅਸੀਂ ਚੇਅਰਮੈਨ ਆ, ਅਸੀਂ ਤਾਂ ਹੀ ਅਸੀਂ ਪ੍ਰਧਾਨ ਆ ਪੰਜਾਬ ਦੇ, ਜੇ ਸਾਡੇ ਥੱਲੇ ਇਹ ਕੰਮ ਇਹ ਪੂਰੀ ਇਹਨਾਂ ਨੇ ਆਪਣਾ ਜਿਹੜਾ ਯੋਗਦਾਨ ਕਰਦੇ ਆ ਔਰ ਸਾਡੀ ਇਹ ਹੋਰ ਵੀ ਵਾਹਵਾ ਜਿਹੜੀ ਕਰਦੇ ਨੇ। ਔਰ ਇਹਨਾਂ ਤੇ ਮਹਾਰਾਜ ਦਾ ਅਸੀਂ ਕਹਿੰਦੇ ਸੱਚੇ ਪਾਤਸ਼ਾਹ ਐਦਾਂ ਹੀ ਇਹਨਾਂ ਦੇ ਆਸ਼ੀਰਵਾਦ ਬਣਿਆ ਰਹੇ, ਇਹ ਜਿੰਨੀ ਸੇਵਾ ਕਰਨਗੇ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਹੋਰ ਜ਼ਿਆਦਾ ਵੱਧ ਤੋਂ ਵੱਧ ਤਰੱਕੀਆਂ ਬਖਸ਼ਣ।